ਭਾਰਤ ਚੋਣ ਕਮਿਸ਼ਨ ਦੀਆਂ ਹਦਾਇਤਾਂ ਅਨੁਸਾਰ ਪੰਜਾਬ ਰਾਜ ਵਿੱਚ E V M ਜਾਗਰੂਕਤਾ ਵੈਨਾਂ ਚਲਾਈਆਂ ਗਈਆਂ ਹਨ। ਜ਼ਿਲ੍ਹਾ ਚੋਣ ਅਫਸਰ ਕਮ ਡਿਪਟੀ ਕਮਿਸ਼ਨਰ ਘਨਸ਼ਾਮ ਥੋਰੀ ਵੱਲੋਂ ਜ਼ਿਲ੍ਹੇ ਵਿੱਚ ਪੁੱਜੀ ਮੋਬਾਈਲ ਵੈਨ ਨੂੰ ਹਰੀ ਝੰਡੀ ਦੇ ਕੇ ਰਵਾਨਾ ਕੀਤਾ ਗਿਆ, ਜੋ ਜ਼ਿਲ੍ਹੇ ਵਿੱਚ ਪੈਂਦੇ ਵਿਧਾਨ ਸਭਾ ਚੋਣ ਹਲਕਿਆਂ ਵਿੱਚ ਮਿਤੀ ਅਠਾਰਾਂ ਦਸੰਬਰ ਤੋਂ ਛੱਬੀ ਦਸੰਬਰ ਤੱਕ ਪ੍ਰਮੁੱਖ ਥਾਵਾਂ ਜਿਵੇਂ ਕਿ ਕਾਲਜ, ਯੂਨੀਵਰਸਿਟੀਜ਼, ਪਿੰਡਾਂ ਅਤੇ ਕਸਬਿਆਂ ਵਿੱਚ ਜਾ ਕੇ ਆਮ ਜਨਤਾ ਨੂੰ E V M ਅਤੇ ਵੀਵੀਪੈਟ ਸੰਬੰਧੀ ਜਾਗਰੂਕ ਕਰੇਗੀ। ਇਸ ਮੌਕੇ ਵਧੀਕ ਡਿਪਟੀ ਕਮਿਸ਼ਨਰ ਹਰਪ੍ਰੀਤ ਸਿੰਘ, ਤਹਿਸੀਲਦਾਰ ਚੋਣਾਂ ਇੰਦਰਜੀਤ ਸਿੰਘ, ਰਾਜਿੰਦਰ ਸਿੰਘ ਵੀ ਹਾਜ਼ਰ ਸਨ।
ਲੋਕਾਂ ਨੂੰ ਜਾਗਰੂਕ ਕਰਨ ਲਈ ਕੀ ਕਰਾਂਗੇ?
ਜੀ, ਸੋ ਇਲੈਕਸ਼ਨ ਕਮਿਸ਼ਨ ਵੱਲੋਂ ਤੁਸੀਂ ਦੇਖ ਰਹੇ ਹੋ ਇਸ ਟਾਈਮ ਸਪੈਸ਼ਲ ਸਮਰੀ ਰਿਵੀਜ਼ਨ ਦਾ ਪ੍ਰੋਸੈਸ ਚੱਲ ਰਿਹਾ ਸੀਗਾ, ਜਿਸ ਦੇ ਵਿੱਚ ਕਾਫੀ ਅਸੀਂ ਵੋਟਰ ਐਨਰੋਲ ਕਰਾਏ ਹੈ। ਅੱਗੇ ਲੋਕ ਸਭਾ ਨੂੰ ਦੇਖਦੇ ਹੋਏ E V M ਬਾਰੇ ਅਵੇਅਰਨੈਸ ਵਧਾਉਣ ਲਈ, ਤਾਂ ਕਿ ਨਾ ਲੋਕਾਂ ਦੇ ਵਿੱਚ ਇਹਦੇ ਬਾਰੇ ਕਈ ਥਾਂ ਤੇ ਭ੍ਰਾਂਤੀਆਂ ਵੀ ਹੁੰਦੀਆਂ ਨੇ ਵੀ ਇਹਨੂੰ ਹੈਕ ਕੀਤਾ ਜਾ ਸਕਦਾ, ਕੁਝ ਹੋਰ ਕਿਸੇ ਦਾ। ਸੋ E V M ਬਾਰੇ ਅਵੇਅਰਨੈਸ ਕਰਨ ਲਈ ਇਹ E V M vans ਅੱਜ ਇੱਥੋਂ ਅਸੀਂ ਫਲੈਗ ਆਫ ਕੀਤੀਆਂ ਨੇ। ਇਹ ਅਵੇਅਰਨੈਸ ਵੈਨਸ ਚੱਲਣਗੀਆਂ ਅਠਾਰਾਂ ਤਰੀਕ ਤੋਂ ਛੱਬੀ ਤਰੀਕ ਤੱਕ। ਇਸ ਤੋਂ ਇਲਾਵਾ ਜਿਹੜੀ ਡੈਮੋਨਸਟ੍ਰੇਸ਼ਨ ਲਈ E V Ms ਵੀ ਅਸੀਂ ਯੂਜ਼ ਕਰ ਰਹੇ ਹਾਂ, ਹਰੇਕ ਵਿਧਾਨ ਸਭਾ ਹਲਕੇ ਦੇ ਵਿੱਚ ਇੱਕ E V M demonstration ਲਈ ਯੂਜ਼ ਕੀਤਾ ਜਾ ਰਿਹਾ, ਇੱਕ ਡਿਸਟ੍ਰਿਕਟ ਹੈੱਡਕੁਆਟਰ ਦੇ ਉੱਤੇ ਵੀ ਹੈ, ਜਿੱਥੇ ਲੋਕੀ ਆਪਣਾ ਆਪ ਆ ਕੇ ਆਪਣੇ ਆਪ ਨੂੰ ਅਵੇਅਰ ਕਰ ਸਕਦੇ ਨੇ, ਤਾਂ ਕਿ ਉਹਨਾਂ ਨੂੰ ਐਗਜ਼ੈਕਟਲੀ ਪਤਾ ਹੋ how to cast vote and ਕੋਈ E V M ਨੂੰ ਲੈ ਕੇ ਜਿਹੜਾ ਕਿ ਡਿਸਕਨੈਕਟ ਹੈ ਉਹ ਵੀ ਖਤਮ ਕੀਤਾ ਜਾ ਸਕੇ। ਪਿੱਛੇ ਸਪੈਸ਼ਲ ਸਮਰੀ ਰਿਵੀਜ਼ਨ ਦਾ ਜਿਹੜਾ ਪੀਰੀਅਡ ਚੱਲਿਆ ਹੈ, ਜਿਹੜਾ ਕਿ ਸਤਾਈ ਦਸ ਤੋਂ ਸਾਡਾ ਕੰਟੀਨਿਊਸ ਸਪੈਸ਼ਲ ਸਮਰੀ ਰਿਵੀਜ਼ਨ, ਉਹਦੇ ਵਿੱਚ ਅੰਮ੍ਰਿਤਸਰ ਜ਼ਿਲ੍ਹੇ ਨੇ ਪੂਰੇ ਪੰਜਾਬ ਦੇ ਸਾਰੇ ਜ਼ਿਲ੍ਹਿਆਂ ਦੇ ਵਿੱਚੋਂ ਸਭ ਤੋਂ ਵੱਧ ਵੋਟ ਨਵੀਆਂ ਬਣਾਈਆਂ ਸੀ। ਤਕਰੀਬਨ ਸਾਡੇ ਕੋਲ ਪੈਂਤਾਲੀ ਹਜ਼ਾਰ ਦੇ ਆਸ-ਪਾਸ ਫਾਰਮ ਛੇ ਨਵੇਂ ਭਰੇ ਗਏ ਨੇ, ਜਿਹੜੇ ਕਿ ਪੰਜਾਬ ਦੇ ਸਾਰੇ ਜ਼ਿਲ੍ਹਿਆਂ ਤੋਂ ਵਿੱਚ ਸਭ ਤੋਂ ਵੱਧ ਹੈ, ਕਿਉਂਕਿ ਅਸੀਂ ਇਨਸ਼ੋਰ ਕਰਾਇਆ ਸੀਗਾ ਵੀ ਹਰੇਕ B L O and ਵੀ ਵੱਧ ਤੋਂ ਵੱਧ ਵੋਟਰ ਐਨਰੋਲ ਕਰਨਗੇ। ਐਂਡ B L O level ਤੇ ਡਾਇਰੈਕਟ ਮੇਰੇ ਲੈਵਲ ਤੇ ਵੀ, ਡੀਸੀ ਲੈਵਲ ਤੇ B L O ਨੂੰ ਡਾਇਰੈਕਟਲੀ ਬੁਲਾਇਆ ਗਿਆ ਹੈ, ਜਿਨ੍ਹਾਂ ਦੇ B L O ਤੇ ਵੋਟ ਘੱਟ ਬਣੀਆਂ ਸੀਗੀਆਂ। ਹੁਣ ਵੀ ਮੈਂ ਅੱਜ ਵੀ ਨਿਰਦੇਸ਼ ਦਿੱਤੇ ਨੇ ਕਿ ਜਿਹੜੇ ਵੀ B L O ਦੇ ਅੱਜ ਦੀ ਡੇਟ ਦੇ ਵਿੱਚ ਵੀ ਇੱਕ ਪਰਸੈਂਟ ਤੋਂ ਘੱਟੋ ਘੱਟ, ਮੰਨ ਲਓ ਹਜ਼ਾਰ ਵੋਟਰ ਹੈ ਤਾਂ ਘੱਟੋ ਘੱਟ ਉਹਨੇ ਦਸ ਨਵੀਂ ਵੋਟ ਜ਼ਰੂਰ ਬਣਾਈ ਹੋਣੀ ਚਾਹੀਦੀ ਹੈ। ਸੋ ਉਹ ਅਸੀਂ ਨਿਰਦੇਸ਼ ਦਿੱਤੇ ਹੋਏ ਨੇ। ਅੱਜ ਵੀ ਮੈਂ ਈਆਰਓਜ਼ ਨੂੰ ਕਿਹਾ ਵੀ ਜੇਕਰ ਤੁਹਾਡਾ ਇੱਕ ਵੀ B L O ਇੱਕ ਪਰਸੈਂਟ ਵੋਟ ਤੋਂ ਥੱਲੇ ਹੋਇਆ ਤਾਂ ਤੁਹਾਨੂੰ ਵੀ ਸ਼ਨੀਵਾਰ ਅਸੀਂ ਰਿਵਿਊ ਲਈ ਬੁਲਾਇਆ ਕਰਾਂਗੇ। ਤੇ ਇਸ ਕਰਕੇ ਵੋਟ ਬਣਾਉਣ ਦੇ ਉੱਤੇ ਸਾਡਾ ਬੜਾ ਫੋਕਸ ਹੈ। ਤੇ ਮੈਂ ਤੁਹਾਡੇ ਚੈਨਲ ਰਾਹੀਂ ਫਿਰ ਅਪੀਲ ਕਰਦਾ ਵੀ ਸਾਰੇ ਜਿਹੜੇ ਯੰਗ ਵੋਟਰ ਨੇ, ਜਿਹੜਾ ਕਿ ਇੱਕ ਇੱਕ ਦੋ ਹਜ਼ਾਰ ਚੌਵੀ ਦੀ ਕੱਟ ਆਫ ਨੂੰ ਲੈ ਕੇ ਅਠਾਰਾਂ ਸਾਲ ਦੇ ਹੋ ਰਹੇ ਨੇ, ਉਹ ਆਪਣੇ ਆਪ ਨੂੰ ਜ਼ਰੂਰ ਐਨਰੋਲ ਕਰਾਓ ਤੇ ਆਪਣਾ ਮਤਦਾਨ ਦਾ ਅਧਿਕਾਰ ਦੀ ਵਰਤੋਂ ਜ਼ਰੂਰ ਕਰੋ।
ਦੋ ਹਜ਼ਾਰ ਚੌਵੀ ਵਿੱਚ ਲੋਕ ਸਭਾ ਦੀਆਂ ਚੋਣਾਂ ਆ ਰਹੀਆਂ ਹਨ। ਲੋਕਾਂ ਨੂੰ E V M ਮਸ਼ੀਨਾਂ ਬਾਰੇ ਜਾਗਰੂਕ ਕਰਨ ਲਈ ਅੰਮ੍ਰਿਤਸਰ ਦੇ ਡਿਪਟੀ ਕਮਿਸ਼ਨਰ ਨੇ ਇੱਕ ਵੈਨ ਨੂੰ ਹਰੀ ਝੰਡੀ ਦੇ ਕੇ ਰਵਾਨਾ ਕੀਤਾ ਡਿਪਟੀ ਕਮਿਸ਼ਨਰ ਦਫ਼ਤਰ ਤੋਂ। ਇਹ ਵੈਨ ਅਠਾਰਾਂ ਦਸੰਬਰ ਤੋਂ ਲੈ ਕੇ ਛੱਬੀ ਦਸੰਬਰ ਤੱਕ ਵੱਖ-ਵੱਖ ਜ਼ਿਲ੍ਹੇ ਦੇ ਪਿੰਡਾਂ ਵਿੱਚ ਜਾ ਕੇ ਲੋਕਾਂ ਨੂੰ E V M ਮਸ਼ੀਨਾਂ ਬਾਰੇ ਜਾਗਰੂਕ ਕਰੇਗੀ। Amritsar Fastway khabarnama ਲਈ ਰਕੇਸ਼ ਕੁਮਾਰ।